ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਕਰਤਾਰ ਦਾ ਕਰਤੀ ਰਿਪੇਅਰ ਸ਼ੁਰੂ ਵੀਰਾਂ ਨੇ। ਕਿੱਦਾਂ ਫੋਰਮੈਨ ਆ?
ਠੀਕ ਹੈ, ਵਧੀਆ।
ਪੂਰੇ ਘਾੜਿਆ।
ਘੈਂਟ ਘੈਂਟ।
ਮੈਂ ਨਾ ਇੱਕ ਤੁਹਾਨੂੰ ਵੈਰਾਈਟੀ ਵਿਖਾਉਣ ਲੱਗਾ, ਇੱਧਰ ਦੇਖੋ। ਕਰੀ ਮਾੜਾ ਜਾਣ ਮੂੰਹ ਓਏ।
ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ।
ਆ ਜੇ ਆ ਗਿਆ ਜੇ ਘੁੰਮ ਘੰਮ ਕੇ।
ਆਉਣਾ ਹੀ ਪੈਣਾ ਬਾਈ, ਕੀ ਕਰੀਏ।
ਹਾਂ, ਇਹ ਵੇਖ ਆਇਆ ਸਵਾਦ ਹੋਰ ਕਿਤੇ ਜਾ ਕੇ। ਕਿੱਦਾਂ ਨਹੀਂ ਸੁਤਰ ਆਇਆ ਫਿਰ?
ਮੈਂ ਸੂਤਰ ਆ ਗਿਆ ਤੁਹਾਡੇ ਨਾਲ ਤੇ।
ਉਹ ਤੁਹਾਡੇ ਨਾਲ ਪਹਿਲਾਂ ਕਿਉਂ ਭੱਜਦਾ ਹਾਂ?
ਤੁਹਾਡੇ ਨਾਲ ਪਹਿਲਾਂ ਵੀ ਸੂਤਰ ਹੀ ਤਾਂ ਹੁਣ ਵੀ ਆ।
ਹੁਣ ਵੀ ਇਹ ਇਹ ਲੋ- ਇਹ ਬੰਦਾ ਹੀ ਵੇਲੋ ਫਿਰ ਘੁੰਮ ਕੇ ਆ ਗਿਆ ਦੁਬਾਰੇ।
ਭੱਜੇ ਥੋੜੀ ਆ, ਕੰਮ ਕਾਰ ਪੈ ਗਿਆ ਸੀਗਾ।
ਕਹਿੰਦਾ ਸੀ ਮੈਂ ਆਉਣਾ ਨਹੀਂ, ਰਿਪੇਅਰ ਹੋਰ ਮਸ਼ੀਨ ਕਰਦਾ ਰਿਹਾ ਏ ਤਾਂ ਆ ਇੱਥੇ ਗਿਆ ਫੇਰ।
ਜਾ ਪੇਚਕਸ ਫੜ ਕੇ ਲਿਆਈ, ਪੇਚਕਸ।
ਪਤਾ ਨਹੀਂ ਉੱਥੇ ਇਹਦੇ ਨਾਲ ਕੀ ਹੋਇਆ ਕੀ ਨਹੀਂ, ਆਪੇ ਆਂਦਾ ਮੈਂ ਆਏ ਨਾ।
ਛੋਟਾ ਲਿਆ।
ਹਨਾ ਫੋਰਮਨ,
ਹਾਂ।
ਜਿੱਥੇ ਮਰਜ਼ੀ ਬੰਦੇ ਭੱਜ ਲੈਣ, ਆਉਣਾ ਇੱਥੇ ਹੀ ਆ।
ਹਾਂ, ਬਸ ਠੀਕ।
ਕਿਸ਼ਤੀਆਂ ਕੱਢਤੀਆਂ ਵਿੱਚੋਂ ਇਹਦੇ, ਇਹ ਪੂਰੀ ਪਲੇਨ ਹੋ ਗਈ ਇਸ ਵੇਖੋ। ਅੱਗੋਂ ਹੁਣ ਬੈੱਡ ਬੁੱਡ ਵੀ ਕੱਢਤਾ ਤੇ ਸਟਾਫ ਵਾਕਰ ਵਿੱਚੋਂ ਕੱਢ ਦਿੰਦੇ, ਰਹਿ ਇਹਦੇ ਵਿੱਚ ਕੀ ਜਾਣਾ ਹੈ, ਚੈਸੀ ਗਲੀ ਰਹਿ ਨਹੀਂ। ਆਹ ਕਿਸ਼ਤੀਆਂ ਕੱਢਤੀਆਂ ਵਿੱਚ। ਹੁਣ ਲਾਉਣ ਲੱਗੇ ਇਹਦਾ ਫੀਡਰ। ਐਰਕਾਂ ਬੰਦੇ ਸਾਡੇ ਪਿੱਛੇ ਪੈ ਗਏ, ਅੱਗੇ ਦੇ ਅੱਗੋਂ ਸ਼ੁਰੂ ਕਰਦੇ ਹੁੰਦੇ ਸੀ, ਐਰਕਾਂ ਦੇ ਪਿੱਛੋਂ ਸ਼ੁਰੂ ਕਰਨਾ ਹੈ ਫੋਰਮਨ।
ਹਾਂਜੀ ਹਾਂਜੀ।
ਅੱਗੇ ਅੱਗੋਂ ਸ਼ੁਰੂ ਕਰਦੇ ਹੁੰਦੇ ਉਹ। ਐਰਕਾ ਉਲਟ ਨਹੀਂ ਹੋ ਗਿਆ ਕੰਮ?
ਹਾਂ, ਉਲਟੀ ਕਰਤਾ ਹੈ।
ਟਰਮੀਨੇਟ ਗਏ ਤਾਂ ਹੈਗੇ, ਨਵੇਂ ਫੜ ਲਿਆਉਂਦੇ। ਆ ਕੀ ਆ, ਆ ਖਿੱਚ ਕੇ ਰੱਖ ਜਾਂ ਰਾਤ ਵਾਂਗੂ।
ਇਹ ਕਿਆ ਹੈ?
ਉਹ ਸੀਪਾਂ ਵੀ ਨਵੀਆਂ ਹੀ ਉਦਾਂ, ਨਵੀਆਂ ਹੀ ਪਾਈਆਂ ਸੀ ਇਹਦੇ ਵਿੱਚ, ਦੋਵੇਂ ਨਵੀਆਂ ਸੀਪਾਂ। ਹੁਣ ਫੀਡਰ ਪਾਉਂਦੇ ਲਾਉਂਦੇ ਉੱਤੇ ਉੱਤੇ ਸਕੰਜੇ ਦੇ ਉੱਤੇ ਫੀਡਰ ਲਾ ਦੇਣਾ ਇਹਦੇ ਉੱਤੇ, ਟਾਇਰ ਵਾਲੇ ਸਟੱਪਣੀ ਵਾਲੇ ਤੇ। ਇਹਨੂੰ ਚੁੱਕ ਕੇ ਉਰੇ ਨਾ ਕਰ ਲਈਏ ਕਿ ਇੱਥੇ ਲਾ ਦਈਏ? ਹੈਂ, ਉਹ ਬੈ ਬੈਠਾ ਆ ਇੱਕ ਪਾਸੇ। ਕਿੱਦਾਂ ਫੋਰਮੈਨ ਆਇਆ?
ਫੀਡਰ ਲਾਉਣ ਲੱਗੇ ਹੁਣ ਇਹਦਾ।
ਆਉਂਦੇ ਆਉਂਦੇ ਆਉਂਦੇ।
ਫੀਡਰ ਲੱਥ ਗਿਆ ਹੁਣ। ਉਹ ਲੱਥ ਗਿਆ ਫੀਡਰ ਇਹਦਾ। ਹਾਂ, ਇਹਦਾ ਫੀਡਰ ਲਾ ਪਿੱਛੇ ਰੱਖਤਾ ਹੁਣ।
ਚੈੱਕ ਕਰੋ ਇੱਧਰ ਫੀਡਰ, ਫੀਡਰ ਸਕੰਜਾ ਵੀ ਸਾਨੂੰ ਵਧੀਆ ਲੱਭ ਗਿਆ ਇੱਕ ਹਿਸਾਬ ਦਾ ਅਗੇ। ਅਸੀਂ ਹਰ ਸਾਲ ਇਦਾਂ ਹੀ ਫੀਡਰ ਲਾਈਦਾ ਸਟੱਪਣੀ ਦੀ, ਸਕੰਜਾ ਬਣਿਆ ਆਪਣਾ। ਇਸ ਥੱਲੇ ਆ ਦੇ ਦਈਦਾ, ਜੁਗਾੜ ਬਣਾਇਆ ਪੂਰਾ ਪੂਰਾ, ਤੇ ਇਹਦੇ ਥੱਲੇ ਦੇ ਦਈਦਾ ਤੇ ਕੋਈ ਚੱਕਰ ਹੀ ਨਹੀਂ। ਸਿੱਧੀ ਮਸ਼ੀਨ ਲਿਆ ਕੇ ਪਾ ਲਈਦੀ, ਨਹੀਂ ਤੇ ਕਟਰ ਤੇ ਲਾਈਦਾ। ਉਹ ਵੀ ਚਲੋ ਠੀਕ ਹੈ, ਕਟਰ ਵਾਲਾ ਵੀ ਠੀਕ ਆ, ਆ ਵੀ ਸਹੀ ਹੈ, ਆਪਣੇ ਥਾਂ ਸਹੀ ਆ। ਇਹ ਮੇਰਾ ਇਰਾਦਾ ਗਾਂਹ ਇਹਨੂੰ ਟਾਇਰ ਲਾ ਕੇ ਰੇੜਨ ਵਾਲਾ ਕਰ ਦੇਣਾ ਤੇ ਇਹਨੂੰ ਵੀ ਲਾ ਦੇਣਾ। ਆਹ ਜਿਹੜੀ ਚੀਜ਼ ਇੱਥੇ ਆਪਾਂ ਉਹ ਕਰ ਦੇਣਾ, ਦੋ ਪੱਤਰੀਆਂ ਵੈਲਡਿੰਗ ਕਰਕੇ ਨਾ ਸਿੱਧਾ ਹੀ ਆਹ ਪੈਂਦਾ ਕਰ ਦੇਣਾ, ਵਿੱਚ ਗੁੱਲਾ ਪਾਤਾ ਤੇ ਇੱਕ ਥੱਲੇ ਟਾਇਰ ਲਾ ਦੇਣਾ ਉੱਤੇ। ਮੈਂ ਨਾ ਜੁਗਾੜ ਬਣਾਵਾਂਗੇ ਪੂਰਾ ਸਿਰਾ। ਤੇ ਅੱਜ ਇਹ ਸਾਡੀ ਕਾਟਰਾ ਡਿੱਗੀ ਆ, ਬੜਾ ਇਹਨਾਂ ਟਾਇਰ ਟੂਰ ਲਾਏ ਆ। ਹੁਣ ਇਰਾਦਾ ਪੂਰਾ ਕਟਰ ਦਾ। ਕਟਰ ਗਈ ਸਾਡੀ ਅੜ, ਚੈੱਕ ਕਰੋ ਤੁਸੀਂ ਹੁਣ। ਘਾਣ ਹੁਣੀ ਚੱਲਣ ਲੱਗੇ ਨੇ। ਇਹ ਆ ਚਲਾ ਦੋ ਘਾਹ, ਨਿਕਲ ਆਈ ਆ ਬੜੇ ਸਾਡੇ ਨਾਲ ਨਿਕਲ ਗਈ। ਸਤਿ ਸ੍ਰੀ ਅਕਾਲ।
ਬਣਦੇ ਰੇ
ਮੰਨ ਗਏ, ਮੰਨ ਗਏ, ਮੰਨ ਗਏ। ਪੈਣਾ ਮਨਾ ਕਟਰ ਸਾਡੀ ਅੜ ਗਈ।
ਸੱਚੀ ਨਿਕਲ ਗਈ।
ਸਾਡਾ ਬਾਈ ਵੱਡਾ ਆਂਦਾ ਪਰੇ ਹੋ ਜਾਓ ਤੁਸੀਂ, ਕੱਢਤੀ। ਹਾਂ ਆਈ, ਹਾਂ ਤੀਹ ਤੀਹ ਵਾਲਾ, ਓ ਤੀਹ ਤੀਹ ਐਦਾਂ ਕੱਢੀ ਦੀਆਂ ਤੀਹ ਤੀਹ।
ਇੰਜ ਇੰਜ ਕੱਢੀ ਦੀਆਂ ਸੱਤ।
ਇਹ ਸਾਡਾ ਬੰਦਾ ਹੀ ਤੀਹ ਤੀਹ ਵਾਲਾ, ਐਦਾਂ ਨਿਕਲਦੀਆਂ ਕਾਟਰਾਂ। ਹੁਣ ਵੇਖੀ, ਹੁਣ ਵੇਖ ਵੇਖ ਵੇਖ, ਹੁਣ ਸਵਾਦ ਲੈਂਦੇ ਜਾਣ ਕੇ।
ਹੁਣ ਫੜ ਉਹ ਸਿਆਣੀ ਜੀ।
ਮੈਂ ਨਾ ਵੇਖੋ ਇਹਦਾ ਚੈੱਕ ਕਰੋ ਤੁਸੀਂ ਹੁਣ ਕਿਸ਼ਤੀਆਂ ਕਿਸ਼ਤੀਆਂ ਤਾਂ ਬਾਹਰ ਕੱਢੀਆਂ। ਆਹ ਕਿਸ਼ਤੀ ਦਾ ਨਾ ਥੋੜਾ ਪੱਤਰਾ ਕਰੈਕ ਹੋ ਗਿਆ। ਸਾਡਾ ਇਰਾਦਾ ਵੀ ਇਹ ਪੱਤਰਾ ਸਾਰਾ ਹੀ ਬਦਲ ਦਈਏ, ਚੇਂਜ ਕੀਤਾ ਜਾਵੇ ਇਹ ਪੱਤਰਾ। ਤੇ ਫੋਰਮੈਨ ਜੀ,
ਅਸਲ ਉਹਨੇ ਕੰਮ ਤੇ ਕੋਈ ਕੋਈ ਗੱਲ ਨਹੀਂ ਹੁੰਦਾ।
ਫੋਰਮੈਨ, ਓ ਫੋਰਮੈਨ, ਇਹ ਫੋਰਮੈਨ, ਫੋਰਮੈਨ ਇੱਧਰ ਆਣਾ ਮਾੜਾ ਜਿਹਾ।
ਕਾਲੂ ਬਾਹਰ ਹੀ ਸੱਟ ਮੈਨੂੰ ਸੱਟ ਮਾਰੀ ਜਾਵੇ।
ਓ ਫੋਰਮੈਨ ਇੱਧਰ ਆਇਓ ਮਾੜਾ ਜਿਹਾ, ਚੈੱਕ ਕਰਿਓ ਤੁਸੀਂ। ਜੇ ਆਪਾਂ ਪੱਤਰਾ ਇੱਥੋਂ ਬਿਨਾਂ ਪਾ ਦਈਏ, ਆਹ ਵਾਲੇ ਐਂਗਲਾਂ ਜਿਹਾਂ ਤੋਂ ਬਿਨਾਂ ਸਿੱਧਾ ਲਾ ਦਈਏ, ਕੋਈ ਆਪਾਂ ਮਾਲ ਤੇ ਗਾਂਹ ਸੁੱਟਣਾ, ਦੱਸੋ ਫਿਰ।
ਕੋਈ ਚੱਕਰ ਨਹੀਂ, ਉਹ ਵੀ ਚੱਲ ਜਾਂਦਾ।
ਆਹ ਗੱਲ ਵਾਸਤੇ ਦਿੱਤਾ ਵੀ ਲੈਣਾ ਚ ਮਾਲ ਜਾਵੇ।
ਨਹੀਂ ਨਹੀਂ, ਲੈਣਾ ਚ ਨਹੀਂ, ਇਹਦੀ ਕੁ- ਲੈਣਾ ਦਾ ਵੀ ਇਹ ਤੇ ਕੋਹਾ ਵੀ ਆਪਾਂ ਸਪੋਰਟ ਵੀ ਬਣੀ ਹੈ।
ਉਹ ਯਾਰ ਮੈਂ ਨਾ ਇੰਨਾ ਪੀਸ ਕੱਟ ਕੇ ਨਾ ਆਵੇ ਇਹਦੀ ਸਿਹਤ ਤੇ ਇੰਨਾ ਕੱਲਾ ਹੀ ਪਾ ਦਈਏ, ਲੋੜ ਹੀ ਨਹੀਂ ਸਾਰਾ ਸੋਲਾਂ ਗੇਜ ਹੈਗੀ ਆ।
ਹੂੰ।
ਹੈ
ਤੇ ਆ ਜਿਹੜਾ ਅੱਗੋਂ ਵੀ ਗਲੀ ਪਈ ਨਾ।
ਉਹ ਅੱਗੇ ਦੀ ਕੋਈ ਗੱਲ ਨਹੀਂ, ਉਹ 'ਚ ਡਿੱਗਣਾ ਜਾ ਕੇ ਵਰਮ 'ਚ ਹੀ ਮਾਲ ਡਿੱਗਣਾ, ਵਰਮ 'ਚ ਹੀ ਮਾਲ ਡਿੱਗਣਾ।
ਹਾਂ।
ਆ ਵੇ ਇਹਦਾ ਆ ਬੰਨਾ ਹੈਗਾ ਕਿਨਾਰਾ, ਇਹੋ ਲਾ ਕੇ ਆਪਾਂ ਸੋਲਾਂ ਗੇਜ ਆ, ਉਹ ਤੋਂ ਕੱਟ ਕੇ ਇੰਨਾ ਪੀਸ ਪਾ ਦਈਏ।
ਆਪਣੇ ਘਰੇ ਪਈ ਸੋਲਾਂ ਗੇਜ।
ਇੰਨਾ ਹੀ ਲਾ ਦਈਏ ਫਿਰ ਘੱਟ।
ਆਹੋ, ਜਾਂ ਇੰਨਾ ਹੀ ਲਾ ਦਈਏ।
ਚਲੋ ਇਹਦਾ ਹੱਲ ਆਹ ਗੱਲ ਵਾਸਤੇ ਕੱਢੀ ਜੇ ਕਿਆ ਉੱਪਰਲੀ ਆ ਹੈ ਫੋਰਮੈਨ?
ਫੇਰ ਆਹ ਨਿਕਲਦੀ ਸੀ ਬਾਅਦ ਚ, ਉਹ ਕੱਢਿਆ ਹੀ ਨਿਕਲਣੀ।
ਆਹੋ, ਉਹ ਕੱਢੇ ਨਿਕਲਣੀ ਵੱਡੀ, ਉਹ ਆ ਛੋਟੀ ਆ।
ਉਹ ਫਿਰ ਕੱਢਣੀਆਂ ਪਈਆਂ ਦੋਵੇਂ ਹੀ। ਆ ਵੇਖਿਆ ਕਾਲੂ, ਆਹ ਸਾਡਾ ਬੰਦਾ ਹੁੰਦਾ ਸੀ, ਆਹ ਸ਼ਾਫਟ ਨਹੀਂ ਕੱਢਣੀ ਪੈਣੀ, ਹੁਣ ਕੱਢਣੀ ਪਈ ਕਿ ਨਹੀਂ? ਮੰਨ ਗਿਆ?
ਨਹੀਂ, ਦਿਹਾੜਤੀ ਵੜ ਕੇ।
ਮੈਂ ਇਹਨੂੰ ਕਿਹਾ ਸੀ ਆਹ ਸ਼ਾਫਟ ਕੱਢਣੀ ਪੈਣੀ, ਫਟਾ ਕਾਲੂ ਸਿੰਘ ਆਂਦਾ ਸੀ ਨਹੀਂ ਇਦਾਂ ਹੀ ਕੱਢਾਂਗੇ।
ਆਹ ਸਾਰਾ ਹੀ ਇੱਥੇ ਨਾਲ ਹੀ ਬੰਨਦੇ ਸਭ ਕੁਝ।
ਇਹ ਢਿੱਲਾ ਫਿਰਨ ਡਿਆ,
ਨਾ ਨਾ ਆ ਇਹਨੂੰ ਕਰ ਖਾਲੀ ਦੇਣਾ
ਓ ਯਾਰ
ਹੱਥ ਨਾਲ ਖੋਲਤਾ ਜੇ।
ਆਪਾਂ, ਵੇਖਿਓ। ਤੇ ਫੇਰ ਇਹਦੇ ਵਿੱਚੋਂ ਦੀ ਮੋਟਰਸਾਈਕਲ ਭਜਾ ਕੇ ਦੂਜੇ ਪਾਸੇ ਕੱਢਾਂਗੇ ਆਪਾਂ, ਸਟੰਟ ਮੈਨ ਬਣਾਂਗੇ ਪੂਰੇ।
ਰੱਸੀ ਨਾਲ ਬੰਨ ਦੇ।
ਹਨਾ ਸਾਹਿਬ, ਤੁਸੀਂ ਸਾਈਕਲ ਭਜਾ ਭਜਾ ਕੱਢਣੇ ਵਿੱਚੋਂ ਦੀ, ਠੀਕ ਆ ਅੰਮੀ? ਸਾਈਕਲ ਭਜਾ ਭਜਾ ਵਿੱਚੋਂ ਦੀ ਇੱਧਰੋਂ ਚੜਾਉਣੇ ਦੂਜੇ ਪਾਸੇ। ਆ ਤੁਹਾਨੂੰ ਇੱਕ ਚੀਜ਼ ਵਿਖਾਉਣੀ ਸੀ, ਮੈਂ ਤਾਂ ਚਲਾਈ ਫਿਰ ਵੀਡੀਓ। ਆ ਚੈੱਕ ਕਰੋ, ਇਹਦਾ ਬੈਰਿੰਗ ਹੈ ਬਾਹਰ, ਇਹਦਾ ਬੈਰਿੰਗ ਆ ਨਾ ਬਾਹਰ ਨੂੰ ਪੁੱਟਿਆ ਜਾਣਾ ਹੈ। ਜਿਹੜੀ ਗੁਰਦਿਆਲ ਮਸ਼ੀਨ ਉਹਦਾ ਬੈਰਿੰਗ ਦਿੱਤਾ ਇੱਥੇ, ਤੇ ਇੱਥੋਂ ਗੜੀ ਨਾਲ ਪੁੱਟਿਆ ਨਹੀਂ ਜਾਂਦਾ ਬੈਰਿੰਗ। ਆਹ ਵੇਖੋ, ਇਹਦਾ ਇੱਧਰੋਂ ਐ ਨੂੰ ਹੀ ਪੁੱਟਿਆ ਜਾਂਦਾ ਬੈਰਿੰਗ, ਤੇ ਉਹਦਾ ਇੱਥੇ ਦਿੱਤਾ ਉਹ ਬੈਰਿੰਗ ਨਾ ਪੁੱਟਿਆ ਜਾਂਦਾ ਨਾ ਹੋਰ। ਬੜਾ ਵਕਤ ਨੂੰ ਫੜੇ ਉਹਦੇ ਵੀ। ਉਹਦਾ ਹੁਣ ਜੱਡ ਜੁੱਡ ਪੁੱਟ ਕੇ ਉਹਨੂੰ ਗਲੀਸ ਉਦਾਂ ਹੀ ਕਰਕੇ ਚਲਾਤਾ ਨਾ, ਵਰਮ ਵੀ ਨਾ ਪਰਲੀ ਸਾਈਡ ਨਿਕਲਦੀ ਉਹਦੀ। ਤੇ ਜਿਹੜੀ ਉਹਨਾਂ ਅੱਗੇ ਟਿੱਕੀ ਜੀ ਲਾਈ ਉਹ ਛੋਟੀ ਲਾਤੀ, ਵਰਮ ਵੱਡੀ ਆ ਨਹੀਂ ਨਿਕਲਦੀ।
ਜੇ ਕੁੱਤਾ ਜੇ ਇੱਥੇ ਡਿੱਗ ਗਿਆ ਲੱਤਾਂ ਅੜ ਜਾਣਾ।
ਤੇ ਆਹ ਵੇਖੋ, ਆ ਜਿਹੜਾ ਇਹਦਾ ਬੈਰਿੰਗ ਬੜਿਆ ਟਿਕਾਣੇ ਲਾਇਆ। ਇੱਧਰ ਦੇਖੋ, ਇਹਦਾ ਕੀ ਇਹਨੂੰ ਆਂਦੇ ਆ, ਗੈਰ ਡਰਾਮਾ ਚੈੱਕ ਦੰਦਿਆਂ ਵਾਲਾ, ਨਵੇਂ ਮਾਡਲ ਵਾਲਾ ਇਹਨੂੰ ਪਾਇਆ ਸੀ। ਗੇੜੀ ਓਏ
ਉਹ ਕੁੱਤਰਾ ਕਰੀ ਭਰਾ।
ਕਿਤੇ ਉਹ ਮੈਂ ਨਾ ਸੜਿਆ ਗਲਿਆ ਨਹੀਂ ਹਲੀ ਵਿਚਾਰਾ। ਏਜੰਸੀ ਦਾ ਏਜੰਸੀ ਦਾ ਹੀ ਹੈ ਨਾ, ਬਾਹਰੋਂ ਸਾਨੂੰ ਸੱਤ ਹਜ਼ਾਰ ਦਾ ਮਿਲਦਾ ਸੀ ਤੇ ਏਜੰਸੀ 'ਚੋਂ ਸਾਨੂੰ ਚੌਦਾਂ ਹਜ਼ਾਰ ਦਾ ਮਿਲਿਆ ਸੀ ਇਹ ਬਿੱਲ ਕੱਟ ਕੇ। ਅਸੀਂ ਏਜੰਸੀ 'ਚੋਂ ਪਾਇਆ ਸੀ ਲਿਆ। ਵੇਖੋ ਮਸ਼ੀਨ ਦਾ ਹਾਲ ਚੈੱਕ ਕਰੋ। ਮੈਂ ਸਾਡੇ ਬੰਦੇ ਭੱਜਣ ਦੀ ਕਰਦੇ ਆ ਆ ਤੀਹ ਤੀਹ ਵਾਲਾ, ਤੇ ਮਸ਼ੀਨ ਕਿਹਨੇ ਧੋਣੀ ਹੁੰਦੀ ਆ? ਹੈ ਜਨਾਬ, ਮਸ਼ੀਨ ਕਿਹਨੇ ਧੋਣੀ ਹੁੰਦੀ ਆ?
ਹਾਂਜੀ ਹਾਂਜੀ ਭਾਜੀ।
ਉਧਰ ਹੁਣ ਯੋਰੀ ਲੱਗਾ ਉਹ ਆ ਫੋਰਮੈਨ ਸਾਡਾ ਬੈੱਡ ਸਾਫ਼ ਕਰਨ। ਉਦੋਂ ਜੇ ਧੋਤੀ ਹੁੰਦੀ ਤਾਂ ਆਹ ਕੰਮ ਤੇ ਨਹੀਂ ਸੀ ਨਾ ਬਣਨਾ ਨਾ ਫੋਰਮੈਨ ਜੀ, ਸਹੀ ਗੱਲ ਹੈ ਨਾ? ਆਹ ਵੇਖੋ, ਇੱਕ ਅਸੀਂ ਆਹ ਜੁਗਾੜ ਲਾਇਆ ਬੈੱਡ ਦੇ, ਜਿਹੜਾ ਕੱਛਾਂ 'ਚੋਂ ਮਾਲ ਸੁੱਟਦੀ ਨੀ ਮਸ਼ੀਨ, ਉਹ ਨਹੀਂ ਸੁੱਟਦੀ। ਆਹ ਇੱਧਰ ਨੂੰ ਐ ਨੂੰ ਦਾਣੇ ਹੋ ਜਾਂਦੇ, ਨਹੀਂ ਤਾਂ ਉੱਥੋਂ ਬੜਾ ਮਾਰਦੀ ਆ। ਚਲੋ ਕਈਆਂ ਨੂੰ ਨਹੀਂ ਪਤਾ ਇਸ ਚੀਜ਼ ਦਾ, ਤੇ ਕਈ ਵੀਰਾਂ ਨੂੰ ਸਾਰਿਆਂ ਨੂੰ ਪਤਾ ਵੀ ਹੁੰਦਾ ਹੈ। ਬਾਕੀ ਐਲੀਵੇਟਰ ਲਾਉਂਦੇ ਇਹਨੂੰ, ਧੋਨੇ ਇੱਕ ਵਾਰੀ, ਟਾਇਰ ਟੂਰ ਲਾ ਕੇ ਬਾਹਰ ਕੱਢਦੇ, ਪ੍ਰੈਸ਼ਰ ਨਾਲ ਧੋਨੇ ਇਹਨੂੰ। ਬਾਕੀ ਫੇਰ ਵੀਡੀਓ ਪਾਵਾਂਗੇ ਇਹਦੀ। ਸਾਡਾ ਇਰਾਦਾ ਵੀ ਇਹਦੇ ਸਟਾਫ ਵਾਕਰ ਵੀ ਸਾਰੇ ਬਾਹਰ ਕੱਢ ਦਈਏ। ਮੇਰਾ ਇਰਾਦਾ ਪੂਛ ਵਾਲੇ ਸਟੀਕਰ ਜਿਹੜੇ ਆ ਚੇਂਜ ਕਰਨ ਦਾ ਇਹਦਾ ਇਰਾਦਾ ਏ। ਰੰਗ ਅਗਲੇ ਸਾਲ ਕਰਾਵਾਂਗੇ ਮਸ਼ੀਨ। ਸੈੱਟ ਬੜੀ ਆ, ਵੇਚਦੀ ਨਹੀਂ ਮਸ਼ੀਨ। ਵੇਖੋ ਇਹਦਾ ਸਟਾਫ ਵਾਕਰ ਤੋੜਤੇ ਸੀ ਸਾਡੇ ਬੰਦਿਆਂ ਨੇ ਪਿਛਲੇ ਸਾਲ, ਤੇ ਇਹ ਨਵੇਂ ਪਾਏ ਆ ਹੁਣ, ਪੰਜੇ ਨਵੇਂ ਪਾਏ ਆ। ਇਹ ਪੰਜੇ ਇੱਕੋ ਜਗ੍ਹਾ ਤੋਂ ਬਹਿ ਗਏ ਸਾਰੇ, ਅਸੀਂ ਬਦਲ ਹੀ ਦਿੱਤੇ ਫਿਰ, ਅਸੀਂ ਸਿੱਧੇ ਨਹੀਂ ਕੀਤੇ, ਪ੍ਰੈਸ ਨਾਲ ਸਿੱਧੇ ਵੀ ਹੋ ਸਕਦੇ ਸੀ। ਆਹ ਵੇਖੋ ਵਿੱਚ ਮਾਲ ਕਿੰਨਾ ਜਮਾ ਜੰਮਿਆ ਹੀ ਪਿਆ ਮਾਲ। ਆਹ ਵੇਖੋ ਇਹਦਾ ਡਬਲ ਗੁੜਕਾ ਉੱਤੇ ਲਾਇਆ ਇੱਕ, ਉੱਚੇ ਕੀਤੇ ਆ ਚੌਕ ਹੋਏ ਓਏ। ਸਟਾਫ ਵਾਕਰ ਉਹ ਮਾਲ ਨਾਲ।